ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਆਪਣੀ ਇਹ ਵੀਡੀਓ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਸੌ ਸਾਖੀ ਵਿੱਚੋਂ ਲਈ ਗਈ ਇੱਕ ਹੋਰ ਬਹੁਤ ਸੋਹਣੀ ਕਥਾ ਬਾਰੇ ਹੈ, ਜਿਸ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਿਵ ਜੀ ਦੇ ਕ੍ਰੋਧ ਬਾਰੇ ਦੱਸਿਆ ਸੀ ਤੇ ਉਹਨਾਂ ਨੇ ਗਣੇਸ਼ ਜੀ ਦੇ ਜਨਮ ਬਾਰੇ ਵੀ ਦੱਸਿਆ ਸੀਗਾ। ਮਹਾਰਾਜ ਨੇ ਆਪਣੇ ਇਸ ਦੀਵਾਨ ਦੇ ਵਿੱਚ ਮੌਤ ਬਾਰੇ ਵੀ ਇੱਕ ਸ਼ਬਦ ਉਚਾਰਿਆ ਸੀ, ਜਿਸ ਵਿੱਚ ਉਹਨਾਂ ਨੇ ਦੱਸ ਦਿੱਤਾ ਸੀ ਕਿ ਮੌਤ ਦੇ ਸਾਹਮਣੇ ਕੋਈ ਵੀ ਨਹੀਂ ਟਿਕ ਸਕਦਾ। ਕੀ ਸੀ ਇਹ ਸ਼ਬਦ ਤੇ ਕਿਵੇਂ ਮਹਾਰਾਜ ਨੇ ਸ਼ਿਵ ਜੀ ਦੇ ਕ੍ਰੋਧ ਬਾਰੇ ਤੇ ਗਣੇਸ਼ ਜੀ ਦੇ ਜਨਮ ਬਾਰੇ ਦੱਸਿਆ, ਆਓ ਆਪਾਂ ਇਸ ਸਾਖੀ ਦੇ ਵਿੱਚ ਜਾਣਦੇ ਹਾਂ। ਇੱਕ ਵਾਰ ਦੀ ਗੱਲ ਹੈ, ਜਦੋਂ ਧੰਨ ਧੰਨ ਕਲਗੀਆਂ ਵਾਲੇ ਦਸ਼ਮੇਸ਼ ਪਿਤਾ ਨੇ ਕੇਸਗੜ੍ਹ ਸਾਹਿਬ ਵਿਖੇ ਬਹੁਤ ਵੱਡਾ ਦੀਵਾਨ ਸਜਾਇਆ ਹੋਇਆ ਸੀ ਤੇ ਮਹਾਰਾਜ ਅਕਸਰ ਹੀ ਆਪਣੀ ਸਿੱਖ ਸੰਗਤ ਨੂੰ ਕਥਾ ਸੁਣਾਇਆ ਕਰਦੇ ਸਨ, ਬਹੁਤ ਵੱਡਾ ਦੀਵਾਨ ਲਗਾਇਆ ਕਰਦੇ ਸਨ। ਮਹਾਰਾਜ ਨੇ ਇਸ ਦੀਵਾਨ ਦੇ ਵਿੱਚ ਇੱਕ ਇੱਕ ਸ਼ਬਦ ਗਾਇਆ ਸੀ। ਮਹਾਰਾਜ ਨੇ ਕਿਹਾ, ਰਾਣਾ ਰੰਕ ਨਾ ਕੋ ਰਹੇ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਦੈ ਧੀਰ। ਮਹਾਰਾਜ ਕਹਿਣ ਲੱਗੇ ਕਿ ਦੇਖੋ ਭਾਈ, ਦੁਨੀਆ ਦੇ ਉੱਪਰ ਬੜੇ ਵੱਡੇ ਵੱਡੇ ਰਾਜੇ ਆਉਂਦੇ ਹਨ, ਮਹਾਂਪੁਰਖ ਆਉਂਦੇ ਹਨ, ਪਰ ਜੋ ਮੌਤ ਦੀ ਕਚਹਿਰੀ ਲੱਗਦੀ ਹੈ ਇਸ ਦੇ ਵਿੱਚੋਂ ਕੋਈ ਵੀ ਬਰੀ ਨਹੀਂ ਹੋ ਸਕਿਆ। ਸਾਰੇ ਆਪੋ ਆਪਣੀ ਵਾਰੀ ਦੇ ਤਹਿਤ ਇੱਥੋਂ ਜਾਂਦੇ ਹਨ। ਮਹਾਰਾਜ ਕਹਿੰਦੇ ਹਨ ਕਿ ਇਸ ਦੁਨੀਆ ਦੇ ਵਿੱਚੋਂ ਬਾਦਸ਼ਾਹ ਵੀ ਚਲਿਆ ਜਾਵੇਗਾ ਤੇ ਕੰਗਾਲ ਵੀ ਚਲਿਆ ਜਾਵੇਗਾ, ਨਾ ਕੋਈ ਅਮੀਰ ਤੇ ਨਾ ਕੋਈ ਗਰੀਬ, ਨਾ ਕੋਈ ਫਕੀਰ। ਜਦੋਂ ਉਸ ਅਕਾਲ ਪੁਰਖ ਕੰਨਿਓ ਸਾਹਾਂ ਦਾ ਵਰਕਾ ਪਾੜ ਦਿੱਤਾ, ਵਾਰੀ ਆ ਗਈ, ਤਾਂ ਇੱਥੇ ਕੋਈ ਵੀ ਟਿਕ ਕੇ ਨਹੀਂ ਰਹਿ ਸਕਦਾ, ਮਹਾਰਾਜ ਕਹਿੰਦੇ ਹਨ। ਇਸ ਕਰਕੇ ਮਹਾਰਾਜ ਕਹਿੰਦੇ ਹਨ ਕਿ ਬੰਦਿਆ, ਤੂੰ ਕਿਸੇ ਨੂੰ ਕੋਈ ਵੀ ਤਸੱਲੀ ਦੇਣ ਜੋਗਾ ਨਹੀਂ ਕਿ ਤੂੰ ਹਮੇਸ਼ਾ ਇੱਥੇ ਹੀ ਟਿਕਿਆ ਰਹੇਂਗਾ। ਬੰਦੇ ਦੀ ਆਪਣੀ ਆਪਣੀ ਤਰ੍ਹਾਂ ਦੀ ਵਾਰੀ ਹੁੰਦੀ ਹੈ ਤੇ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਉੱਥੇ ਇਸ ਤਰ੍ਹਾਂ ਦੀ ਕਥਾ ਕੀਤੀ ਆ। ਫਿਰ ਦੀਵਾਨ ਵਿੱਚ ਆਏ ਹੋਏ ਕੁਝ ਸਿੱਖਾਂ ਨੇ ਮਹਾਰਾਜ ਅੱਗੇ ਹੱਥ ਜੋੜ ਕੇ ਕਿਹਾ ਕਿ ਮਹਾਰਾਜ ਜੀ, ਅਸੀਂ ਤੁਹਾਡੇ ਤੋਂ ਕੁਛ ਪੁੱਛਣਾ ਚਾਹੁੰਦੇ ਹਾਂ, ਕਿਉਂਕਿ ਮਹਾਰਾਜ ਸਿੱਖਾਂ ਦੇ ਖਾਲਸੇ ਦੇ ਸਭ ਕੁਛ ਸਨ। ਜਦੋਂ ਵੀ ਖਾਲਸੇ ਦੇ ਸਿੱਖਾਂ ਦੇ ਮਨ ਵਿੱਚ ਕੋਈ ਵੀ ਸਵਾਲ ਆਉਂਦਾ ਸੀ, ਕੋਈ ਫੁਰਨਾ ਉੱਠਦਾ ਸੀ ਜਿਨ੍ਹਾਂ ਦਾ ਉਹਨਾਂ ਨੂੰ ਕਿਤੋਂ ਵੀ ਉੱਤਰ ਨਹੀਂ ਸੀ ਮਿਲਦਾ, ਫਿਰ ਉਹ ਮਹਾਰਾਜ ਤੋਂ ਆ ਕੇ ਪੁੱਛਿਆ ਕਰਦੇ ਸਨ ਤੇ ਮਹਾਰਾਜ ਨੂੰ ਕਹਿੰਦੇ ਹਨ ਕਿ ਮਹਾਰਾਜ, ਜੋ ਇਹ ਰਾਵੀ ਦਰਿਆ ਹੈ, ਇਸ ਨੂੰ ਐਰਾਵਤੀ ਕਿਉਂ ਕਹਿੰਦੇ ਆ, ਇਹਦੇ ਬਾਰੇ ਸਾਨੂੰ ਦੱਸਣਾ ਕਰੋ ਮਹਾਰਾਜ। ਆਪਾਂ ਹੁਣ ਜਾਣਦੇ ਹਾਂ ਜਿਹੜਾ ਇਹ ਰਾਵੀ ਦਰਿਆ ਹੈ, ਇਸ ਨੂੰ ਐਰਾਵਤੀ ਦਰਿਆ ਵੀ ਕਿਹਾ ਜਾਂਦਾ ਹੈ। ਹਿਮਾਲਿਆ ਦੇ ਕੋਲ ਹੈ ਤੇ ਰੋਹਤਾਂਗ ਦਰਿਆ ਦੇ ਵਿੱਚੋਂ ਨਿਕਲਦਾ ਗਾ। ਪੰਜਾਬ ਦੇ ਪੱਧਰੇ ਮੈਦਾਨਾਂ ਵਿੱਚੋਂ ਮਾਧੋਪੁਰ ਦੇ ਕੋਲੋਂ ਜਾ ਕੇ ਨਿਕਲਦਾ ਗਾ। ਹੁਣ ਦੇਖੋ, ਜੋ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਜੀ ਸਨ, ਉਹ ਗਿਆਨ ਦਾ ਭੰਡਾਰ ਸਨ। ਉਹਨਾਂ ਨੂੰ ਸਨਾਤਨੀ ਧਰਮ ਬਾਰੇ ਵੀ ਬਹੁਤ ਜ਼ਿਆਦਾ ਜਾਣਕਾਰੀ ਸੀ। ਤੇ ਮਹਾਰਾਜ ਕਹਿੰਦੇ, ਭਾਈ ਦੇਖੋ, ਜੋ ਇਸ ਦਾ ਇਤਿਹਾਸ ਆ ਨਾ, ਉਹ ਸਨਾਤਨੀ ਧਰਮ ਦੇ ਗੁਰੂ ਸ਼ਿਵ ਜੀ ਮਹਾਰਾਜ ਦੇ ਨਾਲ ਜੋੜਿਆ ਜਾਂਦਾ ਗਾ। ਫਿਰ ਸਿੱਖ ਸੰਗਤ ਕਹਿੰਦੀ ਹੈ ਕਿ ਮਹਾਰਾਜ ਸਾਨੂੰ ਉਹ ਕਥਾ ਸੁਣਾਓ। ਤੇ ਮਹਾਰਾਜ ਕਹਿੰਦੇ ਹਨ ਕਿ ਦੇਖੋ, ਇਹ ਜੋ ਪਹਾੜ ਹਨ, ਇਹਨਾਂ ਦੇ ਵਿੱਚੋਂ ਜੋ ਨਦੀਆਂ ਵਗਦੀਆਂ ਹਨ ਤੇ ਉਹਨਾਂ ਵਿੱਚੋਂ ਹੀ ਜੋ ਦੇਵਤੇ ਹੋਏ ਹਨ, ਜਿਵੇਂ ਗਣੇਸ਼ ਜੀ, ਉਹਨਾਂ ਨਾਲ ਵੀ ਇਹ ਕਥਾ ਜੁੜਦੀ ਆ। ਹੁਣ ਗਣੇਸ਼ ਜੀ ਦੇ ਬਾਰੇ ਜੋ ਦੇਵਨਾਗਰੀ ਲਿਪੀ ਆ ਸੰਸਕ੍ਰਿਤ, ਜੋ ਗਣੇਸ਼ ਜੀ ਹਨ, ਇਹਨਾਂ ਦਾ ਨਾਂ ਸੰਸਕ੍ਰਿਤੀ ਵਿੱਚ ਮੰਨਿਆ ਜਾਂਦਾ ਹੈ ਤੇ ਇਹਨਾਂ ਨੂੰ ਸ਼ਿਵ ਜੀ ਤੇ ਮਾਤਾ ਪਾਰਵਤੀ ਜੀ ਦਾ ਪੁੱਤਰ ਮੰਨਿਆ ਜਾਂਦਾ ਹੈ। ਗਣੇਸ਼ ਜੀ ਦਾ ਜੋ ਵਾਹਨ ਆ ਉਹ ਮੂਸਕ ਨੂੰ ਮੰਨਿਆ ਗਿਆ ਹੈ ਤੇ ਇਹ ਗਣਾਂ ਦੇ ਦੇਵਤੇ ਹਨ, ਇਸ ਕਰਕੇ ਇਹਨਾਂ ਨੂੰ ਗਣਪਤੀ ਵੀ ਕਿਹਾ ਜਾਂਦਾ ਹੈ। ਤੇ ਜੋਤਿਸ਼ ਭਾਸ਼ਾ ਦੇ ਵਿੱਚ ਇਸ ਨੂੰ ਕੇਤੂ ਦਾ ਦੇਵਤਾ ਵੀ ਕਿਹਾ ਜਾਂਦਾ ਹੈ। ਤੇ ਜੋ ਆਪਣੇ ਸੰਸਾਰਿਕ ਸਾਧਨ ਹਨ, ਉਹਨਾਂ ਦੇ ਦੇਵਤਾ ਵੀ ਸ਼੍ਰੀ ਗਣੇਸ਼ ਜੀ ਨੂੰ ਕਿਹਾ ਗਿਆ ਹੈ। ਇਹਨਾਂ ਦਾ ਜੋ ਸਿਰ ਸੀ ਉਹ ਹਾਥੀ ਵਰਗਾ ਸੀ, ਇਸ ਕਰਕੇ ਇਸ ਨੂੰ ਗਜਾਨੰਦ ਵੀ ਕਿਹਾ ਗਿਆ ਗਾ। ਤੇ ਮਹਾਰਾਜ ਕਹਿੰਦੇ ਭਾਈ ਹਿੰਦੂ ਸ਼ਾਸਤਰਾਂ ਵਿੱਚ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਗਣੇਸ਼ ਜੀ ਨੂੰ ਬਹੁਤ ਜ਼ਿਆਦਾ ਮੰਨਿਆ ਜਾਂਦਾ ਗਾ। ਹਿੰਦੂ ਵੀਰ ਇਹਨਾਂ ਦੀ ਪੂਜਾ ਕਰਦੇ ਹਨ, ਇਸੇ ਕਰਕੇ ਹੀ ਇਹਨਾਂ ਨੂੰ ਆਦਿ ਪੂਜ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਗਾ। ਗਣੇਸ਼ ਦੀ ਜੋ ਉਪਾਸਨਾ ਕਰਨ ਵਾਲੀ ਸੰਪਰਦਾ ਗਾਣਪਤੇ ਇਸ ਨੂੰ ਆਖਦੇ ਆ। ਤੇ ਮਹਾਰਾਜ ਕਹਿੰਦੇ ਹਨ ਕਿ ਗਣੇਸ਼ ਜੀ ਦੇ ਬਾਰਾਂ ਨਾਂ ਹਨ। ਤੇ ਫਿਰ ਸਿੱਖ ਸੰਗਤ ਕਹਿੰਦੀ ਆ ਜੀ ਇੰਨੇ ਨਾਮ ਵੀ ਹੁੰਦੇ ਆ? ਤੇ ਫਿਰ ਮਹਾਰਾਜ ਕਹਿੰਦੇ ਕਿ ਦੇਵਤੇ ਤਾਂ ਇੱਕ ਨਾਂ ਦੇ ਹੁੰਦੇ ਆ, ਪਰ ਜੋ ਉਹਨਾਂ ਨੂੰ ਪਿਆਰ ਕਰਦੇ ਹਨ, ਉਹਨਾਂ ਦੀ ਪੂਜਾ ਕਰਦੇ ਹਨ, ਉਹ ਅਲੱਗ-ਅਲੱਗ ਨਾਮ ਦੇ ਦਿੰਦੇ ਹਨ। ਗਣੇਸ਼ ਜੀ ਦੇ ਬਾਰਾਂ ਨਾਂ ਗੇ ਸਮੁਖ, ਦੰਤ, ਲੰਬੋਦਰ, ਵਿਕਟ। ਕਈ ਇਹਨਾਂ ਨੂੰ ਵਿਘਨ ਨਾਸ਼ਕ ਵੀ ਕਹਿੰਦੇ ਆ, ਗਜਕਰਨਕ ਵੀ ਕਹਿੰਦੇ ਆ ਇਹਨਾਂ ਨੂੰ, ਨਾਇਕ ਵੀ ਕਹਿੰਦੇ ਆ ਇਹਨਾਂ ਨੂੰ, ਧੂਮਰ ਕੇਤੂ ਵੀ ਕਿਹਾ ਜਾਂਦਾ ਗਾ, ਭਾਲਚੰਦਰ ਵੀ ਕਹਿੰਦੇ ਆ, ਗਜਾਨਨਨ ਵੀ ਕਹਿੰਦੇ ਆ, ਗਣਾਦ ਇਸ਼ਕ ਵੀ ਕਹਿੰਦੇ ਆ। ਮਹਾਰਾਜ ਕਹਿੰਦੇ ਹਨ ਕਿ ਇਹਨਾਂ ਦੇ ਵੱਖਰੇ ਵੱਖਰੇ ਨਾਂ ਗੇ ਤੇ ਇਹਨਾਂ ਦੀ ਵੱਖਰੀ ਵੱਖਰੀ ਕਥਾ ਹੈ। ਤੇ ਸਿੱਖ ਕਹਿੰਦੇ ਮਹਾਰਾਜ ਸਾਨੂੰ ਤੁਸੀਂ ਗਣੇਸ਼ ਦੀ ਕਥਾ ਵੀ ਸੁਣਾਓ ਤੇ ਸ਼ਿਵ ਜੀ ਦੇ ਬਾਰੇ ਵੀ ਸਾਨੂੰ ਥੋੜ੍ਹਾ ਜਿਹਾ ਗਿਆਨ ਦਿਓ, ਇਹ ਸਭ ਕੀ ਆ ਤੇ ਇਹ ਸਭ ਕਿਵੇਂ ਹੋਇਆ ਤੇ ਗਣੇਸ਼ ਜੀ ਦਾ ਜਨਮ ਕਿੱਦਾਂ ਹੋਇਆ, ਸਾਰਾ ਕੁਝ ਮਹਾਰਾਜ ਸਾਨੂੰ ਦੱਸਣਾ ਕਰੋ। ਮਹਾਰਾਜ ਨੇ ਕਿਹਾ ਕਿ ਭਾਈ ਧਿਆਨ ਨਾਲ ਸੁਣੋ। ਤੇ ਸਿੱਖ ਸੰਗਤ ਨੇ ਹੱਥ ਜੋੜਿਆ, ਇੱਕ ਚਿੱਤ ਹੋਇਆ ਤੇ ਮਹਾਰਾਜ ਕਹਿੰਦੇ ਹਨ ਪਰਮਾਤਮਾ ਈਸ਼ਵਰ ਸਰਬ ਸ਼ਕਤੀਮਾਨ ਆ, ਸਾਰੇ ਬ੍ਰਹਮਾ ਵਿਸ਼ਨ ਕਿਸ਼ਨ ਉਸ ਦੀ ਆਗਿਆ ਦੇ ਵਿੱਚ ਰਹਿੰਦੇ ਆ। ਜਿੰਨੇ ਵੀ ਦੇਵੀ ਦੇਵਤੇ ਆ ਉਸ ਅਕਾਲ ਪੁਰਖ ਦੇ ਕਹਿਣੇ ਵਿੱਚ ਹਨ, ਉਸ ਦੀ ਆਗਿਆ ਤੋਂ ਬਾਹਰ ਨਹੀਂ ਹਨ। ਫਿਰ ਮਹਾਰਾਜ ਕਥਾ ਸੁਣਾਉਂਦੇ ਹਨ ਤੇ ਪਾਰਵਤੀ ਮਾਤਾ ਜਿਹੜੀ ਆ ਉਹ ਬੂਹੇ ਵਿੱਚ ਇੱਕ ਛੋਟੇ ਬੱਚੇ ਨੂੰ ਬਹਾ ਕੇ ਕਹਿ ਦਿੱਤਾ ਕਿ ਮੈਂ ਇੱਥੇ ਇਸ਼ਨਾਨ ਕਰਨ ਚੱਲੀ ਆ ਤੇ ਤੂੰ ਇੱਥੇ ਰਾਖੀ ਕਰਨੀ ਆ, ਕਿਸੇ ਨੂੰ ਵੀ ਅੰਦਰ ਨਹੀਂ ਲੰਘਣ ਦੇਣਾ, ਕਦੇ ਵੀ ਕੋਈ ਵੀ ਆ ਜਾਵੇ ਕਿਸੇ ਨੂੰ ਆਉਣ ਨਹੀਂ ਦੇਣਾ। ਇਹ ਕਥਾ ਜੋ ਸਨਾਤਨੀ ਗ੍ਰੰਥ ਵਿੱਚ ਹੈ ਉਸ ਵਿੱਚ ਥੋੜ੍ਹੀ ਅਲੱਗ ਤਰ੍ਹਾਂ ਲਿਖੀ ਗਈ ਹੈ। ਉਸ ਵਿੱਚ ਕਿਹਾ ਗਿਆ ਹੈ ਕਿ ਇੱਕ ਵਾਰ ਮਾਤਾ ਪਾਰਵਤੀ ਜੀ ਕੈਲਾਸ਼ ਪਰਬਤ 'ਤੇ ਗਏ ਤੇ ਉੱਥੇ ਜਾ ਕੇ ਆਪਣੀ ਮੈਲ ਉਤਾਰਦੇ ਹਨ ਤੇ ਉਸ ਮੈਲ ਦੀ ਉਹ ਮੂਰਤੀ ਬਣਾਉਂਦੇ ਹਨ ਤੇ ਫਿਰ ਉਸ ਮੂਰਤੀ ਦੇ ਵਿੱਚ ਉਹ ਜਾਨ ਪਾ ਦਿੰਦੇ ਹਨ ਆਪਣੀ ਸ਼ਕਤੀ ਦੇ ਨਾਲ, ਕਿਉਂਕਿ ਮਾਤਾ ਪਾਰਵਤੀ ਜੀ ਨੂੰ ਵੀ ਆਦਿ ਸ਼ਕਤੀ ਕਿਹਾ ਜਾਂਦਾ ਸੀ, ਬਹੁਤ ਸ਼ਕਤੀਸ਼ਾਲੀ ਸੀ ਉਹ। ਤੇ ਜਿਸ ਮੂਰਤੀ ਦੇ ਵਿੱਚ ਜਾਨ ਪਾਈ ਸੀ ਉਹ ਬੱਚੇ ਦੀ ਮੂਰਤੀ ਸੀ ਤੇ ਉਸ ਬੱਚੇ ਦਾ ਨਾਂ ਰੱਖਿਆ ਸੀ ਮਾਤਾ ਪਾਰਵਤੀ ਜੀ ਨੇ ਗਣੇਸ਼। ਇਹ ਸਨਾਤਨੀ ਗ੍ਰੰਥਾਂ ਦੇ ਵਿੱਚ ਲਿਖੀ ਹੋਈ ਕਥਾ ਗੀ। ਤੇ ਮਾਤਾ ਪਾਰਵਤੀ ਨੇ ਉਸ ਮੂਰਤੀ ਵਾਲੇ ਬੱਚੇ ਨੂੰ ਆਪਣਾ ਪੁੱਤਰ ਮੰਨ ਲਿਆ, ਕਿਉਂਕਿ ਆਪਣੀ ਸ਼ਕਤੀ ਦੇ ਨਾਲ ਬਣਾਇਆ ਸੀ। ਫਿਰ ਮਾਤਾ ਪਾਰਵਤੀ ਉਸ ਬੱਚੇ ਨੂੰ ਕਹਿੰਦੀ ਕਿ ਮੈਂ ਇਸ਼ਨਾਨ ਕਰਨ ਚੱਲੀ ਹਾਂ, ਤੂੰ ਬਾਹਰ ਧਿਆਨ ਰੱਖਣਾ, ਤੂੰ ਕਿਸੇ ਨੂੰ ਅੰਦਰ ਨਹੀਂ ਆਉਣਾ, ਕਿਉਂਕਿ ਮੈਂ ਇੱਥੇ ਇਸ਼ਨਾਨ ਕਰਦੀ ਹਾਂ। ਤੇ ਫਿਰ ਉਹ ਬਾਲਕ ਕਿਸੇ ਨੂੰ ਅੰਦਰ ਨਹੀਂ ਸੀ ਜਾਣ ਰਿਹਾ, ਕਿਉਂਕਿ ਉਸ ਨੂੰ ਪਤਾ ਸੀ ਕਿ ਮੇਰੇ ਮਾਤਾ ਜੀ ਅੰਦਰ ਇਸ਼ਨਾਨ ਕਰ ਰਹੇ ਆ। ਹੁਣ ਜੋ ਬੱਚਾ ਸੀ ਉਹ ਸ਼ਿਵਜੀ ਭਗਵਾਨ ਨੂੰ ਨਹੀਂ ਸੀ ਜਾਣਦਾ, ਕਿਉਂਕਿ ਉਸ ਨੂੰ ਨਹੀਂ ਪਤਾ ਸੀ ਕਿ ਜੋ ਸ਼ਿਵਜੀ ਭਗਵਾਨ ਜੀ ਹਨ ਉਹ ਮੇਰੇ ਪਿਤਾ ਜੀ ਹਨ। ਇਸ ਗੱਲ ਤੋਂ ਬਿਲਕੁਲ ਅਣਜਾਣ ਸੀ। ਹੁਣ ਇੰਨੇ ਨੂੰ ਉੱਥੇ ਸ਼ਿਵਜੀ ਭਗਵਾਨ ਜੀ ਆਇਆ, ਉਹਨਾਂ ਦੇ ਨਾਲ ਨੰਦੀ ਆ। ਤੇ ਨੰਦੀ ਭਗਵਾਨ ਜੀ ਸ਼ਿਵਜੀ ਨੂੰ ਕਹਿੰਦੇ ਹਨ ਕਿ ਮਹਾਰਾਜ, ਜੋ ਇਹ ਬੱਚਾ ਪਹਿਰਾ ਦੇ ਰਿਹਾ ਇਹ ਕੌਣ ਆਗਾ? ਅਸੀਂ ਤਾਂ ਪਹਿਲਾਂ ਕਦੇ ਇਸ ਬੱਚੇ ਨੂੰ ਨਹੀਂ ਦੇਖਿਆ। ਨੰਦੀ ਜੀ ਵੀ ਆਪਣੀ ਗੱਲ ਤੇ ਸਹੀ ਸਨ, ਕਿਉਂਕਿ ਉਹਨਾਂ ਨੇ ਕਦੇ ਉਹ ਦੇਖਿਆ ਹੀ ਨਹੀਂ ਸੀ। ਇੱਕ ਉਹ ਮਾਤਾ ਪਾਰਵਤੀ ਜੀ ਦੇ ਕਕਸ਼ ਦੇ ਸਾਹਮਣੇ ਖੜ੍ਹ ਕੇ ਪਹਿਰਾ ਦੇ ਰਿਹਾ ਸੀ। ਫਿਰ ਨੰਦੀ ਤੇ ਇੱਕ ਸੇਵਕ ਸ਼ਿਵ ਜੀ ਨੂੰ ਕਹਿੰਦੇ ਹਨ ਕਿ ਅਸੀਂ ਪੁੱਛਦੇ ਹਾਂ ਇਹ ਕੌਣ ਆਗਾ। ਤੇ ਉਹ ਉਸ ਬੱਚੇ ਦੇ ਕੋਲ ਆਏ ਤੇ ਉਹ ਕਹਿੰਦੇ ਹਨ ਕਿ ਤੂੰ ਕੌਣ ਆ, ਅਸੀਂ ਅੰਦਰ ਜਾਣਾਗਾ। ਤੇ ਉਹ ਬੱਚਾ ਕਹਿੰਦਾ ਹੈ ਕਿ ਮੇਰਾ ਨਾਮ ਗਣੇਸ਼ ਆ ਤੇ ਤੁਹਾਨੂੰ ਅੰਦਰ ਜਾਣ ਦੀ ਆਗਿਆ ਨਹੀਂ। ਫਿਰ ਨੰਦੀ ਕਹਿੰਦਾ ਹੈ ਕਿ ਤੂੰ ਕੌਣ ਆ? ਪਰ ਗਣੇਸ਼ ਜੀ ਕਹਿੰਦੇ ਹਨ ਕਿ ਮੈਂ ਇਸ ਤੋਂ ਇਲਾਵਾ ਤੁਹਾਨੂੰ ਆਪਣੇ ਬਾਰੇ ਕੁਝ ਨਹੀਂ ਦੱਸ ਸਕਦਾ। ਫਿਰ ਨੰਦੀ ਕਹਿੰਦਾ ਹੈ ਕਿ ਮੈਨੂੰ ਅੰਦਰ ਜਾਣ ਦੇ। ਹੁਣ ਜੋ ਨੰਦੀ ਸੀ ਉਹ ਸ਼ਿਵਜੀ ਭਗਵਾਨ ਜੀ ਦੀ ਸਵਾਰੀ ਸੀ, ਉਹ ਇੱਕ ਬਲਦ ਸਨ। ਹੁਣ ਜੋ ਨੰਦੀ ਸੀ ਉਹ ਜਿੱਦ ਕਰ ਰਿਹਾ ਸੀ ਅੰਦਰ ਜਾਣ ਦੀ, ਤੇ ਇਸ ਗੁੱਸੇ ਵਿੱਚ ਆ ਕੇ ਗਣੇਸ਼ ਜੀ ਨੇ ਅੰਦਰ ਜਾਣ ਤੋਂ ਰੋਕਿਆ ਤੇ ਨੰਦੀ ਦੇ ਸਿਰ ਵਿੱਚ ਆਪਣੀ ਗਦਾ ਮਾਰੀ। ਨੰਦੀ ਦੇ ਸਿਰ ਵਿੱਚ ਉਸ ਦੀ ਥੋੜ੍ਹੀ ਸੱਟ ਲੱਗੀ ਤੇ ਵਾਪਸ ਸੇਵਕ ਤੇ ਨੰਦੀ ਸ਼ਿਵਜੀ ਭਗਵਾਨ ਜੀ ਦੇ ਕੋਲ ਆਉਂਦੇ ਹਨ ਤੇ ਸਾਰੀ ਉਹਨਾਂ ਨੂੰ ਗੱਲ ਦੱਸਦੇ ਹਨ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।